ਚੱਲ ਤਿਆਰ ਤੇ ਮੈਂ ਹੋ ਗਈ ਆਂ, ਪਰ ਮੇਰੀ ਮੰਮੀ ਦੀ ਜਿਹੜੀ ਗੱਲ ਕਹੀ ਆ ਨਾ, ਮੈਨੂੰ ਬੜੀ ਚੁਭਣ ਡਈ ਆ। ਕਹਿੰਦੇ ਆ ਉੱਥੋਂ ਫਰਿੱਜ ਲੈ ਕੇ ਆ। ਦੱਸ ਮੈਂ ਕੀ ਕਰਾਂ ਹੁਣ? ਉਹ ਇੰਨੇ ਜੋਗੇ ਹੈਗੇ ਆ, ਮੈਂ ਉਹਨਾਂ ਨੂੰ ਕਿਹੜੇ ਮੂੰਹ ਨਾਲ ਕਹਾਂ ਵੀ ਮੈਨੂੰ ਫਰਿੱਜ ਦਿਓ ਹੁਣ? ਉਹ ਆਪਣਾ ਪਤਾ ਨਹੀਂ ਗੁਜ਼ਾਰਾ ਕਿੱਦਾਂ ਕਰਨ ਡਏ ਆ। ਚੱਲ ਸਨੀ ਨੂੰ ਕਵਾਂ ਚੱਲੀਏ, ਨਹੀਂ ਤੇ ਫੇਰ ਮੰਮੀ ਆ ਗਈ ਤੇ ਉਹਨੇ ਬੋਲਣ ਲੱਗ ਪੈਣਾ। ਤੁਸੀਂ ਇੱਧਰੋਂ ਕਿੱਧਰੋਂ ਆਉਣ ਡਏ ਜੇ? ਮੈਂ ਤੁਹਾਨੂੰ ਇੱਧਰ ਸਾਰੇ ਲੱਭਣ ਡਈ ਆਂ।
ਉਹ ਮੈਂ ਉਧਰ ਗਿਆ ਹਾਂ ਹਵੇਲੀ ਚਾਚੇ ਹੋਣਾਂ ਵਾਲੀ।
ਅੱਛਾ।
ਕਿਉਂ?
ਕੁਛ ਨਹੀਂ, ਮੈਂ ਕਿਹਾ ਚੱਲ ਰੱਖੜੀ ਬੰਨ੍ਹਣ ਜਾਣਾ ਵਾ ਤੇ ਚਲੋ ਹਾਂ ਮੇਰੇ ਨਾਲ।
ਉਹ ਮੇਰੇ ਕੋਲ ਥੋੜੀ ਆ ਜਾਣਾ ਵਾ।
ਦੱਸ ਹਾਂ, ਘੜੀ ਦੀ ਘੜੀ ਜਾਣਾ ਵਾ ਤੇ ਚਲੋ ਹਾਂ ਚੱਲ ਜੀਏ।
ਯਾਰ, ਮੈਨੂੰ ਉੱਥੇ ਕੰਮ ਕਿੰਨੇ ਆ।
ਆਣ ਕੇ ਕਰ ਲਿਓ ਜਿਹੜਾ ਕੰਮ ਹੈਗਾ ਵਾ ਹੁਣ।
ਮੇਰੀ ਗੱਲ ਸੁਣ, ਤੂੰ ਏਦਾਂ ਕਰ ਵੀ ਜਾਂ ਮੈਂ ਤੈਨੂੰ ਬੱਸੇ ਬਹਾ ਲਾਉਣਾ ਤੇ ਮੈਂ ਡੈਡੀ ਨੂੰ ਕਹਿ ਦੇਣਾ ਵਾ, ਡੈਡੀ ਤੈਨੂੰ ਬਹਾ ਲਾਉਂਦੇ ਆ ਬੱਸੇ। ਠੀਕ ਆ, ਤੂੰ ਹੋ ਆ।
ਤੁਹਾਨੂੰ ਜਦੋਂ ਇੱਕ ਵਾਰੀ ਕਿਹਾ ਵਾ ਤੇ ਤੁਸੀਂ ਵੀ ਆਖੇ ਲੱਗ ਜਾਇਆ ਕਰੋ ਹਾਂ, ਬਾਰ-ਬਾਰ ਉਹ ਗੱਲ ਨਾ ਕਰਿਆ ਕਰੋ।
ਯਾਰ, ਮੈਨੂੰ ਕੰਮ ਬੜੇ ਆ ਇੱਥੇ। ਤੂੰ ਚੱਲ ਆ, ਪਹਿਲੇ ਏਦਾਂ ਕਰ, ਮੈਨੂੰ ਮੰਮੀ ਨੂੰ ਪੁੱਛ ਲੈਣ ਦੇ ਭਲਾ ਕੀ ਕਹਿੰਦੀ।
ਜਾਓ ਪੁੱਛ ਲਓ, ਨਾਲੇ ਕੱਪੜੇ ਕੁਪੜੇ ਬਦਲੋ ਆਪਣੇ।
ਮੰਮੀ।
ਹਾਂ ਪੁੱਤ।
ਉਹ ਮੇਰੀ ਗੱਲ ਸੁਣ, ਉਹ ਮੈਨੂੰ ਸਰਨ ਕਹਿਣ ਡਈ ਆ ਵੀ ਸੱਦ ਆ ਮੈਨੂੰ।
ਲੈ।
ਵੀ ਮੇਰੇ ਨਾਲ ਚੱਲ, ਉੱਥੇ ਰੱਖੜੀ ਬੰਨ੍ਹਣ ਜਾਣਾ ਵਾ ਉਹਨਾਂ।
ਤੇ ਤੇਰਾ ਦਿਮਾਗ ਖਰਾਬ ਆ? ਤੂੰ ਜਵਾਬ ਨਹੀਂ ਦੇ ਸਕਦਾ? ਤੂੰ ਚੱਲ ਜਾ ਬੱਸੇ।
ਕਿਹਾ ਤੇ ਮੈਂ ਹੈਗਾ ਵਾ ਉਹਨੂੰ, ਪਰ ਉਹ ਕਹਿਣ ਡਈ ਵੀ ਨਹੀਂ, ਨਾਲ ਹੀ ਚੱਲ ਮੇਰੇ।
ਐਵੇਂ ਨਾਲ ਚੱਲ? ਰੱਖੜੀ ਤੇ ਉਹਨੇ ਬੰਨ੍ਹਣ ਜਾਣਾ ਵਾ ਤੇ ਤੂੰ ਕੀ ਕਰਨਾ ਜਾ ਕੇ? ਉਧਰੋਂ ਉਹ ਵੀ ਚੱਲ ਗਿਆ ਵਾ। ਤੁਹਾਡਾ ਕੰਮ ਹੀ ਇਹੋ ਦੋਵਾਂ ਭਰਾਵਾਂ ਦਾ, ਇਹ ਇਕੱਲੀਆਂ ਨਹੀਂ ਜਾ ਸਕਦੀਆਂ ਭਲਾ?
ਤੇ ਮੰਮੀ, ਕੋਈ ਗੱਲ ਨਹੀਂ, ਚੱਲ ਜਾਨਾ ਮੈਂ, ਫੇਰ ਕੀ ਆ, ਜਾਂਦੇ ਹੀ ਆ, ਨਾਲ ਹੀ ਜਾਂਦੇ ਬੰਦੇ।
ਵੇਖਾਂ ਹਾਂ, ਬੰਦੇ ਨਾਲ ਹੀ ਜਾਂਦੇ ਆ। ਤੇਰਾ ਪਿਓ ਕਿੰਨਾ ਕੁ ਜਾਂਦਾ ਰਿਹਾ ਮੇਰੇ ਨਾਲ? ਐਵੇਂ ਬਹੁਤੀਆਂ ਗੱਲਾਂ ਨਾ ਮਾਰਿਆ ਕਰ, ਠੀਕ ਆ ਨਾ? ਜਿੰਨਾ ਕੁ ਕੰਮ ਕਿਹਾ ਕਰਾਂ, ਓਨਾ ਕੁ ਕਰਿਆ ਕਰੋ। ਬਹੁਤਾ ਗਾਂਹ ਗਾਂਹ ਨਹੀਂ ਵਧੀਦਾ ਹੁੰਦਾ।
ਮੈਂ ਤਾਂ ਉਹਨੂੰ ਕਹਿ ਤਾ ਸੀਗਾ ਪਹਿਲੇ ਹੀ, ਪਰ ਉਹ ਨਹੀਂ ਮੰਨਣ ਡਈ। ਤੇ ਜਾਂ ਮੈਂ ਉਹਨੂੰ ਕਿਹਾ, ਮੈਂ ਤੈਨੂੰ ਮੈਂ ਚੜ੍ਹਾਉਣਾ ਬੱਸੇ, ਜਾਂ ਫਿਰ ਮੈਂ ਡੈਡੀ ਨੂੰ ਕਹਿ ਦੇਣਾ।
ਤੂੰ ਏਦਾਂ ਕਰ, ਤੂੰ ਘਰੇ ਰਹਿ ਆਰਾਮ ਨਾਲ, ਪੱਠੇ ਪੁੱਠੇ ਵੇਖ ਪੈਣ ਵਾਲੇ ਆ, ਮੁੜ ਕੇ ਤੇਰੇ ਪਿਓ ਨੇ ਇਕੱਲੇ ਨੇ ਖਪਣਾ, ਆਪੇ ਤੇਰਾ ਪਿਓ ਛੱਡ ਆਉਂਦਾ ਜਾ ਕੇ। ਠੀਕ ਆ? ਸਿਆਪਾ ਨਿਬੇੜ।
ਨਾ ਜਾਵਾਂ ਫਿਰ ਮੈਂ?
ਨਹੀਂ ਜਾਣਾ, ਜਦੋਂ ਕਹਿ ਤਾ ਤੈਨੂੰ ਇੱਕ ਵਾਰੀ।
ਚੱਲ ਠੀਕ ਆ, ਮੈਂ
ਕਿੱਡਾ ਇਹਨੂੰ ਸਹੁਰਿਆਂ ਦਾ ਚਾਅ ਚੜ੍ਹਿਆ ਵਾ। ਪਤਾ ਨਹੀਂ ਕਿੱਦਾਂ ਦੇ ਹੋ ਗਏ ਆ। ਅੱਗੇ ਤੇ ਕਿਤੇ ਐ ਟਾਕ ਟਾਕ ਜਵਾਬ ਦਿੰਦੇ ਹੁੰਦੇ ਸੀ, ਹੁਣ ਨਾ ਮਈ ਮਈ ਡਹਿ ਪੈਂਦੇ ਕਰਨ, ਮੰਮੀ ਚਲੀ ਨਾ ਜਾਵਾਂ। ਨਾ ਤੈਨੂੰ ਨਹੀਂ ਪਤਾ ਲੱਗਦਾ ਹੈ? ਇਹ ਭਲਾ ਬੱਸੇ ਨਹੀਂ ਜਾਂਦੀ? ਹੱਦ ਹੀ ਹੋਈ ਇਹਨਾਂ ਵਾਲੀ ਵੀ ਕਿਤੇ, ਚਵਲੇ ਵਾਲੀ।
ਸ਼ਰਨ ਪੁੱਤ, ਆ ਜਾ ਫਿਰ। ਆ ਜਾਓ, ਥੱਲੇ ਬਹਿ ਜਾਓ ਆਣ ਕੇ।
ਪੁੱਤ, ਤੂੰ ਨਵ ਨੂੰ ਲੈ ਕੇ ਨਹੀਂ ਆਇਆ ਨਾਲ? ਨਾਲ ਲੈ ਆਉਣਾ ਸੀ।
ਮੰਮੀ ਆਂਦੀ ਸੀ ਰਹਿਣਾ ਹੈ, ਤੇ ਮੈਂ ਫਿਰ ਦੱਸੋ ਕੀ ਕਰਦਾ?
ਵੇਖਿਆ ਈ, ਇੱਥੋਂ ਘਰੋਂ ਕੁਛ ਕਹਿ ਕੇ ਜਾਂਦੀਆਂ ਵਾ ਤੇ ਪੇਕਿਆਂ ਦੇ ਘਰ ਜਾ ਕੇ ਤੇ ਬਹਿ ਜਾਂਦੀਆਂ ਠੰਡੀਆਂ ਹੋ ਕੇ, ਵੀ ਅਸੀਂ ਨਹੀਂ ਹੁਣ ਜਾਣਾ।
ਉਹ ਚੱਲ ਫਿਰ ਕੀ ਹੋ ਗਿਆ ਜੇ ਰਹਿ ਪਈ ਏ ਤੇ?
ਆਹੋ, ਸੱਸ ਨੂੰ ਤਾਂ ਅਹਿਸਾਨ ਵਾ ਨਾ ਵੀ ਸਾਰਾ ਕੰਮ ਸੱਸ ਹੀ ਕਰੇ। ਮੈਂ ਠੇਕਾ ਨਹੀਂ ਲਿਆ ਤੁਹਾਡਾ। ਹਾਂ, ਮੇਰੇ ਕੋਲ ਨਹੀਂ ਹੁੰਦਾ ਕੰਮ।
ਉਹ ਕਿੰਨਾ ਕੁ ਕੰਮ ਹੈ ਕਿਤੇ?
ਹਾਂ, ਕਿੰਨਾ ਕੁ ਕੰਮ ਆ, ਮੂੰਹ ਹਿਲਾ ਕੇ ਕਹਿ ਦਿੰਦਾ ਹੌਲੀ ਜੀ। ਕਰਨਾ ਪਵੇ ਤੇ ਪਤਾ ਲੱਗੇ ਕਿੰਨਾ ਕੰਮ ਵਾ।
ਜਦੋਂ ਉਹ ਮੰਮੀ ਇੱਥੇ ਸੀ ਨਾ, ਇਸੇ ਮੂੰਹ ਨਾਲ ਤੋਂ ਕਹਿੰਦੀ ਸੀ, ਇਹ ਉਹ ਕਰਦੀਆਂ ਨਹੀਂ ਕੁਝ। ਤੇ ਹੁਣ ਹੁਣ ਕਰੋ।
ਵੇਖ ਬੜੀਆਂ ਸਾਈਡਾਂ ਹੈਂ?
ਨਾਲੇ ਪਤਾ ਲੱਗੇਗਾ। ਉਹ ਸਾਈਡ ਸੂਡ ਕੀ ਲੈਣੀ ਏ, ਓਦਾਂ ਮੈਂ ਦੱਸਣ ਡਿਆ ਆ।
ਦੱਸਣਾ ਸਵਾਹ ਤੁਸੀਂ, ਤੁਹਾਨੂੰ ਤੇ ਅਕਲ ਹੀ ਹੈ ਨਹੀਂ ਨਖੱਤਿਓ। ਨਾਲ ਗਿਆ ਸੀਗਾ ਤੇ ਛੱਡ ਕੇ ਉਹਨੂੰ ਤੇ ਆ ਗਿਆ ਵਾ। ਉਹਨੂੰ ਕਹਿੰਦਾ ਰੱਖੜੀ ਬੰਨ੍ਹ ਚੱਲ ਮੇਰੇ ਨਾਲ, ਪਰ ਨਾ, ਜੁਰਤ ਕਿੱਥੋਂ ਲੈਣੀ ਆ? ਜੁਰਤ ਹੀ ਹੈ ਨਹੀਂ ਚੌਣੇ ਦੀ ਕਿਤੇ।
ਤੇ ਮੈਂ ਕਹਿੰਦਾ ਮੈਂ ਖੜਨਾ ਹੀ ਖੜਨਾ ਏ। ਉਹ ਤਾਂ ਮੈਨੂੰ ਬੜਾ ਜ਼ੋਰ ਲਾਉਂਦੇ, ਮੈਂ ਕਿਹਾ ਵੀ ਨਹੀਂ, ਮੇਰਾ ਨਹੀਂ ਸਰਦਾ ਰਿਹਾ।
ਨਹੀਂ, ਰਹਿ ਪੈਣਾ ਸੀ ਤੂੰ ਵੀ ਚਾਰ ਦਿਨ ਸਹੁਰੇ, ਖਾ ਲੈਣੀਆਂ ਪੱਕੀਆਂ ਸੱਸ ਦੀਆਂ, ਹੈਂ?
ਉਹ ਤਾਂ ਉਹਨਾਂ ਖਵਾ ਹੀ ਦੇਣੀਆਂ ਸੀ।
ਖਵਾ ਦੇਣੀਆਂ ਸੀ ਤੈਨੂੰ। ਮੇਰੀ ਗੱਲ ਸੁਣ, ਤੈਨੂੰ ਨਹੀਂ ਕੁਛ ਦਿੱਤਾ ਉਹਨਾਂ ਨੇ?
ਮੈਨੂੰ ਕੀ ਦੇਣਾ ਸੀ? ਰੱਖੜੀ ਮੈਂ ਬੱਧੀ ਸੀ ਉਹਨੇ?
ਵੇਖਾਂ, ਤੇ ਤੂੰ ਵੀ ਜਵਾਈ ਭਾਈ ਸੀ, ਬਣਦਾ ਤੇ ਹੈਗਾ ਸੀ ਤੇਰਾ ਵੀ, ਖਾਲੀ ਹੱਥ ਤੋਰਤਾ ਵਾ। ਵੇ ਦਾਦੀ ਉਹਦੀ ਤੇ ਹੈ ਹੀ ਕੁਚੱਜੀ ਆ, ਅਕਲ ਹੀ ਹੈ ਨਹੀਂ ਕੋਈ। ਇੰਨਾ ਨਹੀਂ ਪਤਾ ਜਵਾਈ ਭਾਈ ਆਇਆ ਨਾਲ, ਕੋ ਹੱਥ ਤੇ ਰੱਖਾਂ, ਖਾਲੀ ਹੱਥ ਹੀ ਤੋਰਤਾ ਵਾ। ਹੱਦ ਹੀ ਹੋ ਗਈ ਇਹਨਾਂ ਵਾਲੀ, ਚੌਣੇ ਵਾਲੀ ਕਿਤੇ।
ਉਹ ਕੋਈ ਨਹੀਂ, ਕੱਲ ਨੂੰ ਜਾਂ ਪਰਸੋਂ ਆਏਗੀ ਤੇ ਲੈ ਕੇ ਆਏਗੀ ਕੁਝ ਨਾ ਕੁਝ। ਆਹੋ।
ਜਿੰਨਾ ਕੁ ਤੈਨੂੰ ਦੇ ਕੇ ਤੋਰਤਾ ਵਾ, ਓਨਾ ਕੁ ਉਹਨੂੰ ਦੇ ਕੇ ਤੋਰ ਦੇਣਾ ਵਾ। ਭੁੱਖ ਨੰਗ ਪੱਲੇ ਪੈ ਗਏ ਔਂਤਰੇ ਸਾਰੇ ਹੀ ਮੇਰੇ ਤੇ।
ਤੇ ਜੇ ਮੈਂ ਮੰਗਦਾ ਤੇ ਉਹਨਾਂ ਕਹਿਣਾ ਸੀ ਇਹ ਭੁੱਖ ਨੰਗ ਨੇ।
ਵੇ ਤੇਰੀ ਜ਼ੁਬਾਨ ਕੁਛ ਜ਼ਿਆਦਾ ਨਹੀਂ ਚੱਲਣ ਡੈ ਪਈ ਗਾੜੀ?
ਮੇਰੀ ਤੇ ਇਦਾਂ ਹੀ ਚੱਲਣੀ ਹੈ।
ਚੱਲਣੀ ਆ ਨਾ ਏਦਾਂ, ਤੇ ਮੈਨੂੰ ਕੱਟਣੀ ਵੀ ਆਉਂਦੀ ਆ। ਇਹ ਨਾ ਸਮਝੀਂ ਤੂੰ ਵਿਆਹਿਆ ਗਿਆ ਹੁਣ ਤੇ ਮੈਂ ਤੈਨੂੰ ਕੁਛ ਕਹਿ ਨਹੀਂ ਸਕਦੀ। ਵੇਖੀ ਜਾਈਂ ਤੂੰ ਕਿੱਦਾਂ ਰੇਲ ਬਣਾਉਣੀ ਤੁਹਾਡੀ।
ਵੇਖ ਲਾਂਗਾ ਨਾ ਕੌਣ ਕੱਟਦਾ, ਮੈਂ ਵੀ ਤੁਹਾਡਾ ਹੀ ਪੁੱਤ ਆਂ।
ਕੋਈ ਨਹੀਂ, ਵੇਖ ਲਈਂ।
ਆਹੋ।
ਕਿੱਦਾਂ ਜ਼ਬਾਨ ਚਲਾਉਂਦਾ ਵਾ, ਜਾ ਪੱਠੇ ਪੁੱਠੇ ਪਾ ਜਾ ਕੇ।
ਪੱਠੇ ਪੈ ਜਾਣਗੇ ਬਾਅਦ ਚ, ਭੁੱਖ ਲੱਗੀ ਐ, ਪਹਿਲਾਂ ਰੋਟੀ ਰੂਟੀ ਦਾ ਕਰੋ।
ਅੱਛਾ, ਵੇ ਸਹੁਰਿਆਂ ਨੇ ਭੁੱਖਾ ਹੀ ਕੱਢ ਛੱਡਿਆ ਵਾ, ਲੰਗਰ ਵੀ ਨਹੀਂ ਖਵਾ ਲਿਆ ਗਿਆ ਚੌਣੇ ਔਂਤਰੇ ਕੋਲੋਂ।
ਮੈਂ ਕਹਿੰਦਾ ਵੀ ਰਾਤ ਦੀਆਂ ਵੀ ਨਾਲ ਬੰਨ੍ਹ ਦੋ।
ਵੇਖ ਹਾਂ, ਤੇ ਜੇ ਬੰਦਾ ਰੱਜ ਕੇ ਆਇਆ ਹੋਵੇ ਨਾ, ਏਡੀ ਛੇਤੀ ਆਉਂਦਿਆਂ ਭੁੱਖ ਨਹੀਂ ਲੱਗਦੀ। ਤੂੰ ਤੇ ਬਲੌਂ ਬਲੌਂ ਕਰਨ ਡਿਆ ਵਾ, ਛੇਤੀ ਰੋਟੀ ਦੇ ਦੇ ਮੰਮੀ, ਭੁੱਖ ਲੱਗੀ ਆ।
ਇੱਕ ਗੱਲ ਕਵਾਂ?
ਕਹਿ ਦੇ।
ਇਹ ਹੁੰਦਾ ਵੀ ਕੋਈ ਖਾਣ ਨੂੰ ਮੰਗ ਨਾ ਲਵੇ ਕੋਈ।
ਆਹੋ।
ਜਿਹੜੀ ਚੀਜ਼ ਬਚਾ ਲਵਾਂ, ਇੰਨੀ ਕੰਜੂਸੀ ਚੰਗੀ ਨਹੀਂ ਹੁੰਦੀ। ਕੋਈ ਮਾੜਾ ਮੋਟਾ ਨਿਆਣੇ ਤੇ ਖਰਚਾ ਕਰ ਲਿਆ ਕਰੋ।
ਨਹੀਂ, ਹੁਣ ਗੱਲ ਸੁਣ ਕੇ ਮੇਰੀ ਜਾਈਂ, ਚੱਲਿਆ ਕਿੱਥੇ ਆ? ਆ ਐਡਾ ਹਾਰਾ ਤੂੰ ਐਵੇਂ ਹੋ ਗਿਆ ਭੁੱਖਾ ਹੀ, ਹੈਂ? ਮਾਂ ਨੇ ਕੁਛ ਨਹੀਂ ਖਵਾ ਲਿਆ ਤੈਨੂੰ? ਜ਼ਬਾਨਾਂ ਵੇਖ ਕਿੱਡੀਆਂ ਕਿੱਡੀਆਂ ਲੰਮੀਆਂ ਹੋ ਗਈਆਂ ਇਹਨਾਂ ਦੀਆਂ, ਚੇਤੇ ਭੁੱਲ ਗਏ ਹੁਣ ਸਾਰੇ। ਹੁਣ ਮਾਂ ਨਹੀਂ ਚੰਗੀ ਲੱਗਦੀ ਤੁਹਾਨੂੰ? ਗੱਲ ਤੇ ਹਾਂ ਵਾ, ਬਣਾਉਣੀ ਆ ਕੁਛ ਨਾ ਕੁਛ, ਆ ਜਾਓ।
ਲੱਗਦੀ ਤੇ ਸਹੀ ਹੈ ਚੰਗੀ।
ਹਾਂ।
ਲੱਗਦੀ ਕਿਉਂ ਨਹੀਂ ਆ?
ਬਹੁਤ ਚੰਗੀ ਲੱਗਦੀ ਆ।
ਅੱਗੇ ਤੇ ਮੰਨੀ ਜਾਂਦੇ ਆ ਜੋ ਵੀ ਕਹਿੰਦੇ ਹੋ।
ਬੜਾ ਮੰਨਦੇ ਜੇ ਪੁੱਤ ਤੁਸੀਂ, ਤੁਸੀਂ ਉਹੋ ਜਿਹੇ ਨਹੀਂ ਰਹਿ ਗਏ ਹੁਣ, ਬੜੀਆਂ ਗੱਲਾਂ ਕਰਦੇ ਜੇ। ਕੋਈ ਗੱਲ ਨਹੀਂ।
ਮੰਨੀ ਕਿਹੜੀ ਨਹੀਂ? ਆ ਜਿੰਨੇ ਤੁਸੀਂ ਦੇ ਕੇ ਘਲਾਉਂਦੇ, ਓਨੇ ਲੈ ਜਾਈਦੇ ਆ।
ਆਹੋ ਸੱਚ, ਚੇਤਾ ਆ ਹੀ ਗਿਆ ਮੈਨੂੰ। 1000 ਰੁਪਈਆ ਲੈ ਕੇ ਗਿਆ ਸੀਗਾ, ਲਿਆ ਵਾਪਸ ਕਰ। 500 ਤੇ ਵਾਪਸ ਕਰ ਹੁਣ।
ਓਏ ਉੱਥੇ ਨਹੀਂ ਕੁਝ ਖੜਨਾ।
ਤੇ ਉੱਥੇ 1000 ਰੁਪਈਆ ਖਰਚਾ ਆਇਆ ਤੂੰ?
ਸਗੋਂ ਕੋਲੋਂ ਲੱਗ ਗਏ ਨੇ।
ਵੇਖ ਝੂਠ, ਕਿੰਨਾ ਝੂਠ ਬੋਲਦਾ ਹੈ। ਹਾਏ ਰੱਬਾ, ਜਾੜੂ ਨਿਕਲ ਆਏ ਨਿਆਣੇ ਮੇਰੇ, ਇਹਦਾ ਜਾੜ ਦੇਣਾ ਸਾਰਾ ਕੁਛ, ਇਹਨਾਂ ਨਹੀਂ ਕੁਛ ਬਣਨ ਦੇਣਾ।
ਕੀ ਜਾੜ ਦੇਣਾ ਹੈ? ਸਹੁਰੇ ਗਿਆ ਹਾਂ ਤੇ 1000 ਰੁਪਈਆ ਵੀ ਜ਼ਿਆਦਾ ਹੁੰਦਾ ਹੈ?
ਹੋਰ ਕੀ, 1000 ਰੁਪਈਆ ਦਾ ਪਤਾ ਕਿੰਨਾ ਕੁ ਆ ਜਾਂਦਾ ਵਾ? ਤੇਰੇ ਵਾਸਤੇ 1000 ਰੁਪਈਆ ਕੁਛ ਵੀ ਨਹੀਂ ਆ। ਜਾੜ ਦੋ, ਜਾੜ ਦੋ।
ਤੁਹਾਡੇ ਜ਼ਮਾਨੇ 'ਚ ਆਉਂਦਾ ਹੋਣਾ 1000 ਦਾ।
ਪਾੜ ਕੇ ਸੁੱਟਤਾ ਮੈਨੂੰ।
ਕਮਾਲ ਆ, ਹਜੇ ਇੰਨਾ ਸੋਚੀਦਾ ਤਾਂ ਵੀ ਨਹੀਂ ਟਿਕਣ ਦਿੰਦੇ।
ਗੱਲ ਸੁਣੋ।
ਹਾਂ।
ਕੁੜੀ ਕਿਤੇ ਤੁਹਾਡੇ ਫੋਨ ਤੇ ਫੋਨ ਲਾਉਣ ਡਈ ਆ, ਤੁਸੀਂ ਫੋਨ ਨਹੀਂ ਚੁੱਕਿਆ, ਹਾਰ ਕੇ ਨਿਆਣੀ ਨੇ ਮੇਰੇ ਵਾਲੇ ਤੇ ਲਾਇਆ ਵਾ।
ਉਹ ਤੇਰਾ ਭਲਾ ਹੋ ਜੇ, ਅੱਛਾ।
ਆਹੋ, ਉਹ ਉੱਥੇ ਤੁਹਾਨੂੰ ਭਾਈ ਉਡੀਕਦੀ ਹੋਵੇ ਅੱਡੇ 'ਚ।
ਉਹ ਕਿਤੇ ਫੋਨ ਸਾਇਲੈਂਟ ਤੇ ਲੱਗਾ ਰਹਿ ਗਿਆ, ਉਹਦੇ ਤੇ ਫੋਨ ਕਿੰਨੇ ਆਏ ਆ।
ਜਦੋਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ।
ਕਿੱਥੇ ਆਂਦੀ ਆਈ ਆ?
ਅੱਡੇ 'ਚ।
ਚੱਲ ਮੈਂ ਉਹਨੂੰ ਫੋਨ ਵੀ ਕਰ ਦੇਣਾ ਤੇ ਨਾਲੇ ਮੈਂ ਉਹਨੂੰ ਲਿਆਉਣਾ ਵਾ ਜਾ।
ਜਾਓ ਭੱਜ ਕੇ ਆਓ, ਗਰਮੀ 'ਚ ਖਲੋਤੀ ਹੋਏਗੀ।
ਲੈ ਆਉਣਾ ਮੈਂ, ਕੋਈ ਗੱਲ ਨਹੀਂ।
ਦੱਸ, ਉਹ ਵੀ ਸ਼ੈਤਾਨ ਪਹਿਲਾਂ ਮੇਰੇ ਵਾਲੇ ਤੇ ਕਰ ਦਿੰਦੀ। ਚੱਲ ਹਾਂ, ਦਵਾ ਦਵ ਕੰਮ ਕਰ ਲਾਂ। ਇਹ ਆ ਵੀ ਚੱਲ ਕੁੜੀ ਦੇ ਅੰਦਰ ਮੈਂ ਵੀ ਵਿਹਲੀ ਹੋ ਜਾਵਾਂਗੀ। ਨਿਆਣਿਆਂ ਦੇ ਕੰਮ ਵੇਖ ਲਾ ਓਦਾਂ ਨਿਕੰਮੀ ਏ। ਨਹੀਂ ਤੇਰਾ ਪਿਓ ਫੋਨ ਚੁੱਕਦਾ ਤੇ ਤੂੰ ਪਹਿਲੇ ਟਾਈਮ ਮੈਨੂੰ ਹੀ ਲਾ ਦੇ। ਇਹਨਾਂ ਦਾ ਵੀ ਨਾ ਸੁਭਾਅ ਨਹੀਂ ਚੰਗਾ।
ਚੱਲ, ਚੌਲ ਤੇ ਬਣ ਗਏ ਆ। ਹੁਣ ਮੈਂ ਕਿੱਥੇ ਲੰਗਰ ਪਕਾਉਂਦੀ ਫਿਰਾਂ, ਗੋਡੇ ਗੋਡੇ ਤੇ ਗਰਮੀ ਆ। ਏਦਾਂ ਕਰਦੀ ਆ, ਮੁੰਡਿਆਂ ਨੂੰ ਆਵਾਜ਼ ਮਾਰਨੀ ਆ ਤੇ ਥਾਲੀਆਂ 'ਚ ਪਾ ਕੇ ਚੌਲ ਫੜਾ ਦਿੰਨੀ ਆ। ਕਰਨੀਆਂ ਤੇ ਇਹਨਾਂ ਨੇ ਮੈਨੂੰ ਗੱਲਾਂ ਹੀ ਆ ਵੀ ਮਾਤਾ ਰੋਟੀਆਂ ਨਹੀਂ ਲਾਈਆਂ, ਸਬਜ਼ੀ ਨਹੀਂ ਬਣਾਈ, ਪਰ ਮੈਂ ਕੀ ਕਰਾਂ, ਮੇਰੇ ਕੋਲ ਇੰਨਾ ਕੰਮ ਹੁੰਦਾ ਵਾ? ਉਹਨੂੰ ਛੱਡ ਕੇ ਆ ਗਿਆ ਉੱਥੇ ਹੀ, ਉਹਨੂੰ ਨਾਲ ਨਹੀਂ ਲਿਆਂਦਾ ਜਾਂਦਾ ਲੰਗਰ ਖਾਣਾ ਹੀ ਚੱਜ ਦਾ, ਤੇ ਮੈਂ ਕੀ ਕਰਾਂ? ਸਾਰੇ ਪੁੱਠੇ ਕੰਮ ਇਹਨਾਂ ਦੇ, ਸਾਰੇ ਪੁੱਠੇ ਕੰਮ। ਫਿਰ ਕਹਿਣਾ ਮਾਂ ਨਹੀਂ ਚੰਗੀ ਸਾਡੀ। ਹੁਣ ਤੇ ਗਾੜੀ ਵੀ ਬੋਲਣ ਡੈ ਪਏ ਆ।
ਜੇ ਥੋੜਾ ਜਿਹਾ ਦਾਬਾ ਨਾ ਨਾ ਰੱਖਾਂ ਇਹਨਾਂ ਤੇ ਮੈਂ, ਇਹ ਤਾਂ ਸਾਰਾ ਹੀ ਖਾ ਲੈਣ ਘਰ ਨੂੰ। ਹੈਂ, 10,000 ਰੁਪਈਆ ਦਿੱਤਾ ਈ ਉਹ ਵੀ ਲੈ ਤੇ ਵਾਪਸ ਲਿਆ ਕੇ ਮੈਨੂੰ ਦੇ ਦੀਂ। ਉਦੋਂ ਆਂਦਾ ਸੀ, "ਮਾਂ ਦੇ ਦੇ ਇੰਨੇ ਪੈਸੇ, ਮੈਂ ਤੈਨੂੰ ਲਿਆ ਕੇ ਵਾਪਸ ਦੇ ਦੂੰਗਾ।" ਪਰ ਕਿੱਥੋਂ? ਉਹਨੇ ਘੁੱਟ ਲਏ ਹੋਣੇ ਆ ਨਾ ਵੀ ਦੇ ਜਾ ਹਾਵੀ ਮੈਨੂੰ, ਉਹਨਾਂ ਵਿੱਚ ਜੋੜ ਕੇ ਤੇ ਮੈਨੂੰ ਫੜਾ ਦੂਗੀ ਨਾ ਆਣ ਕੇ, ਵੀ ਆਹ ਦਿੱਤੇ ਮੇਰੀ ਮਾਂ ਨੇ। ਹੈਂ, ਸਾਡਾ ਹੀ ਸਿਰ ਮੁੰਨਣਾ ਵਾ, ਉੱਥੋਂ ਕੀ ਲਿਆਉਣਾ ਵਾ? ਆਵਾਜ਼ ਮਾਰਾਂ ਇਹਨਾਂ ਨੂੰ, ਹੁਣ ਕਿੱਥੇ ਵੜੇ ਜਾ ਕੇ। ਪਿੰਦਰ, ਵੇ ਪਿੰਦਰ, ਵੇ ਕਿੱਥੇ ਜੇ?
ਉਹ ਕੀ ਹੋਣ ਡਿਆ ਏ?
ਵੇ ਖਾ ਲੋ, ਡੱਫ ਲੋ ਆਣ ਕੇ ਚੌਲ ਬਣਾਤੇ ਆ ਮੈਂ, ਬਲਾਉ ਬਲਾਉ ਕਰਨ ਡਏ ਦੋਵੇਂ ਜਾਣੇ।
ਚੱਲ ਓਏ, ਆ ਜਾ, ਆ ਜਾ। ਲੈ ਆਵੋ ਹੁਣ।
ਆ ਗਈ ਆ। ਆ ਲੋ ਫੜੋ, ਖਾਓ।
ਆ ਕੀ ਏ?
ਕੀ ਆ? ਲੂਣ ਵਾਲੇ ਚੌਲ ਬਣਾਏ ਆ, ਹੋਰ ਕੀ ਆ?
ਸਬਜੀ ਸੁਬਜੀ ਨਹੀਂ ਕੋਈ ਬਣਾਈ?
ਦੱਸ, ਜਦੋਂ ਚੌਲਾਂ 'ਚ ਲੂਣ ਪਾ ਲਿਆ ਤੇ ਸਬਜੀ ਕੀ ਕਰਨੀ ਆ?
ਕੋਈ ਦਹੀਂ ਦੁਹੀਂ?
ਹੈ ਨਹੀਂ ਦਹੀਂ, ਬੂਰੀ ਨਹੀਂ ਸੂਈ।
ਲੈ।
ਦਹੀਂ।
ਸੁੱਕੇ ਚੌਲ ਦੇ ਤੇ ਈ।
ਪੱਠੇ ਪਾਉਣ ਨੂੰ ਜੀ ਨਹੀਂ ਕਰਦਾ ਤੇ ਦਹੀਂ ਲੱਭਦੇ ਫਿਰਦੇ ਤਿੰਨ ਤਿੰਨ ਟਾਈਮ। ਚੁੱਪ ਕਰਕੇ ਖਾ ਲੋ ਗਰਮ ਗਰਮ।
ਪਾਈ ਦੇ ਤਾਂ ਸਹੀ ਨੇ।
ਪੱਠੇ ਹੋਰ ਕੋਈ ਬਾਹਰੋਂ ਪਾਉਣ ਡਿਆ ਉਹਨਾਂ ਨੂੰ ਆਣ
ਆ? ਬੜੇ ਪੱਠੇ ਪਾਉਂਦੇ ਜੇ ਤੁਸੀਂ।
ਜੇ ਡੇਅਰੀ ਤੇ ਕੋਈ ਪਾਈਆ ਘੱਟ ਚੱਲ ਜੇ ਨਾ ਤੇ ਫਿਰ ਕੀ ਹੋ ਚੱਲਿਆ ਏ?
ਤੇ ਖਰਚਾ ਕਿੱਥੋਂ ਕਰਨਾ ਜੇ, ਹੈਂ? ਡੇਅਰੀ ਨਾ ਘਲਾਇਓ, ਢਿੱਡਾਂ 'ਚ ਹੀ ਪਾ ਲਿਓ ਸਾਰਾ ਕੁਝ। ਬਣਨਾ ਕੁਝ ਦਿਓ ਘਰ ਦਾ।
ਗੁਜ਼ਾਰਾ ਹੋਣਾ ਤੇ।
ਆਹੋ, ਚੁੱਪ ਕਰਕੇ ਖਾ ਲੋ।
ਉਹ ਸੁੱਕੇ।
ਆਹੋ।
5 ਮਿੰਟ ਲੇਟ ਹੋ ਜਾਂਦੇ ਤੇ ਘਰ ਚੁੱਕਣੇ ਲੈ ਲੈਂਦੇ ਓ।
ਉਹ ਤੇ ਜੀ ਵੀ ਨਹੀਂ ਕਰਨ ਡਿਆ ਖਾਣ ਨੂੰ।
ਤੁਹਾਡੇ ਸੰਗ 'ਚ ਨਹੀਂ ਅੜ ਚਲੇ। ਖਾ ਲੋ, ਖਾ ਲੋ, ਪਾਣੀ ਲਿਆ ਕੇ ਦਿੰਨੀ ਆ, ਪਾਣੀ ਪੀ ਲਿਓ ਨਾਲ।
ਲੂਣ ਵੀ ਮੁੱਠਾ ਭਰ ਭਰ ਹੀ ਪਾਇਆ ਵਾ ਕਿ।
ਖਾ ਲਾ ਚੁੱਪ ਕਰਕੇ, ਗੱਲਾਂ ਨਾ ਕਰ ਬਹੁਤੀਆਂ।
ਖਾ ਲਾ ਰੋਟੀ।
ਮੇਰਾ ਨੀ ਜੀ ਕਰਨ ਡਿਆ।
ਮੇਰਾ ਕਿਹੜਾ ਕਰਨ ਡਿਆ ਵਾ? ਮੈਂ ਤਾਂ ਬਾਹਰੋਂ ਕੋਈ ਸਮੋਸੇ ਖਾ ਲੈਣੇ ਜਾ ਕੇ।
ਹਾਂ, ਸਮੋਸੇ ਵਾਲੇ ਤੈਨੂੰ ਚੰਗੇ ਨੋਟ ਮਿਲ ਜਾਣੇ ਆ। ਆ ਦਿਓ ਸਮੋਸੇ ਵਾਲੇ ਪੈਸੇ ਇਹਨੂੰ।
ਹੈਂ ਵੇ, ਆ ਕਿੰਨੇ ਆਵਾਜ਼ ਦਿੱਤੀ ਸਮੋਸਿਆਂ ਦੀ? ਕਿੰਨੇ ਖਾਣੇ ਆ ਸਮੋਸੇ?
ਆ ਡਿਆ ਨਾ ਸਮੋਸੇ ਖਾ ਕੇ ਆਉਣੇ ਨੇ ਬਾਹਰੋਂ।
ਅੱਛਾ, ਇਹਨੂੰ ਸਮੋਸੇ ਚਾਹੀਦੇ ਆ।
ਆ ਹੈਂ? ਲੰਘਣੇ ਸੁੱਕੇ।
ਖਵਾਲਾਂ ਤੈਨੂੰ ਸਮੋਸੇ? ਚੁੱਪ ਕਰਕੇ ਖਾ ਲਾ, ਥਾਲੀ ਨੀ ਤੇਰੇ ਸਿਰ 'ਚ ਮਾਰਨੀ ਆ ਮੈਂ। ਖਾਣੇ ਨੀ ਗੇ ਇੰਨੇ।
ਲੈ ਜਾਓ।
ਖਾ ਲਾ, ਮੁੜ ਕੇ ਵੀ ਨਹੀਂ ਮਿਲਣੇ।
ਵੇਖ ਲਾ, ਖਾਣੇ ਆ ਤੇ ਖਾ ਲਾ, ਨਹੀਂ ਤੇ ਰਾਤ ਦੀ ਰੋਟੀ ਨਹੀਂ ਮਿਲਣੀ। ਚੁੱਪ ਕਰਕੇ ਖਾ ਲਾ।
ਤੇਰਾ ਚੰਗਾ ਕੰਮ ਵਾ, ਕੰਮ ਕਰਦੇ ਰਹੋ ਭਈਆਂ ਵਾਂਗੂ।
ਨਖਰੇ ਕਿੱਦਾਂ ਕਰਦਾ ਫਿਰਦਾ ਵਾ। ਚੁੱਪ ਕਰਕੇ ਬਹਿ, ਖਾ ਚੌਲ। ਲੰਘਦੇ ਨੀ ਜਿਹੜੇ ਤੁਹਾਨੂੰ ਚੌਲ।
ਕੱਲ ਤੋਂ ਲੀਟਰ ਦੁੱਧ ਘੱਟ ਦੇ ਦਿਆ ਕਰੂੰਗਾ ਮੈਂ।
ਮਿਣ ਕੇ ਤੇ ਮੈਂ ਹੀ ਦੇਣਾ ਵਾ ਨਾ, ਬਹੁਤੀਆਂ ਗੱਲਾਂ ਨਾ ਕਰ। ਜ਼ਬਾਨ ਚਲਾਈ ਜਾਂਦਾ ਵਾ। ਜੇ ਮੈਂ ਚਾਰ ਪੈਸੇ ਜੋੜਨੀ ਆ ਨਾ, ਤੁਹਾਡੇ ਵਾਸਤੇ ਜੋੜਨੀ ਆ, ਹਿੱਕ ਤੇ ਰੱਖ ਕੇ ਨੀ ਲੈ ਜਾਣੇ ਨਾਲ ਮੈਂ।
ਸਾਨੂੰ ਕੀ ਦੇਣ ਕੀ ਡੇ ਜੋੜ ਕੇ ਸਾਡੇ ਵਾਸਤੇ? ਆ ਸੁੱਕੇ ਚੌਲ।
ਉਹ ਨਹੀਂ, ਉਦਾਂ ਇੰਨੇ ਮਾੜੇ ਵੀ ਨਹੀਂ ਆ, ਸਵਾਦ ਆ।
ਤੇ ਜੇ ਪਹਿਲਾਂ ਹੀ ਖਾ ਲੈਂਦੇ ਚੁੱਪ ਕਰਕੇ ਤੇ ਫੇਰ ਮੈਨੂੰ ਵੀ ਡਾਹ ਛੱਡਦੇ ਬੋਲਣ, ਹੈਂ? ਆ ਛਿੱਤਰ ਛੁੱਤਰ ਖਾ ਕੇ ਨਾ ਫੇਰ ਚੰਗੇ ਲੱਗਦੇ ਆ ਤੁਹਾਨੂੰ ਰੋਟੀ ਪਾਣੀ ਵੀ। ਖਾ ਲੋ ਹੁਣ, ਹੁਣ ਬਹੁਤਾ ਸਵਾਦ ਹੋ ਗਿਆ। ਖਾ ਲੋ, ਖਾ ਲੋ।
ਲੰਘਣੇ, ਉਦਾਂ ਲੰਘਣੇ।
ਲਿਆ ਦਿੰਨੀ ਪਾਣੀ, ਦਿੰਨੀ ਤੇਰੇ ਸੰਘ ਚ ਲਿਆ ਕੇ ਪਾਣੀ।
ਸ਼ਰਨ ਪੁੱਤ, ਤੂੰ ਪਾਣੀ ਧਾਣੀ ਪੀ ਤੇ ਮਾਰੋ ਗੱਪਸ਼ਪ ਤੇ ਮੈਨੂੰ ਥੋੜਾ ਜਿਹਾ ਕੰਮ ਹੈ, ਮੈਂ ਹੋ ਕੇ ਆਇਆ ਵਾਂ।
ਠੀਕ ਹੈ।
ਹੈਂ? ਆਹੋ। ਓਏ ਆਹ ਕੁੜੀ ਆ ਗਈ ਓ।
ਮੰਮੀ।
ਮੈਂ ਪੁੱਤ ਇੱਧਰ ਹੀ। ਲੈ, ਮੇਰੀ ਧੀ ਆ ਗਈ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਠਾਕ?
ਹਾਂਜੀ, ਤੁਸੀਂ ਸੁਣਾਓ?
ਅਸੀਂ ਵੀ ਠੀਕ। ਆ ਜਾ ਪੱਖੇ ਥੱਲੇ, ਗਰਮੀ ਬੜੀ ਹੈ। ਆ ਜਾ, ਬਹਿ ਜਾ ਮੇਰੀ ਧੀ, ਗਰਮੀ ਬਹੁਤ ਜ਼ਿਆਦੀ।
ਬੜੀ ਮੰਮੀ, ਮੈਂ ਕਿੰਨੀ ਵਾਰੀ ਡੈਡੀ ਨੂੰ ਫੋਨ ਲਾਇਆ, ਡੈਡੀ ਨੇ ਫੋਨ ਨਹੀਂ ਚੁੱਕਿਆ, ਫੇਰ ਮੈਂ ਤੁਹਾਨੂੰ ਫੋਨ ਲਾਇਆ ਸੀਗਾ।
ਡੈਡੀ ਤੇਰੇ ਦਾ ਨਾ ਪਤਾ ਨਹੀਂ ਕਿੱਦਾਂ ਦਾ ਸੁਭਾਅ ਹੋ ਗਿਆ, ਫੋਨ ਵੱਲ ਧਿਆਨ ਹੀ ਨਹੀਂ ਦਿੰਦੇ ਹੈਗੇ। ਮੈਨੂੰ ਤੂੰ ਨਾ ਨਾ ਲਾਉਂਦੀ, ਇਹਨਾਂ ਚੁੱਕਣਾ ਹੀ ਨਹੀਂ।
ਆਹੋ, ਤੇ ਮੈਂ ਭਾਵੇਂ ਉੱਥੇ ਖਲੋਤੀ ਰਹਿੰਦੀ ਅਜੇ।
ਚੰਗਾ ਕੀਤਾ ਮੇਰੇ ਫੋਨ ਤੇ ਲਾ ਲਿਆ। ਤੇ ਗੱਲ ਸੁਣ, ਸ਼ਨੀ ਠੀਕ ਠਾਕ ਆ?
ਹਾਂ, ਠੀਕ ਆ।
ਸੱਸ ਸਹੁਰਾ?
ਠੀਕ ਆ ਮੰਮੀ ਸਾਰੇ।
ਤੇ ਗੱਲ ਸੁਣ, ਨਾ ਪੁੱਤ ਤੇਰੇ ਕੋਲ ਪਰਸ, ਨਾ ਕੋਈ ਲਿਫਾਫਾ, ਨਾ ਕੋਈ ਕਿੱਟ, ਕੀ ਗੱਲ ਵੀ ਮੇਰਾ ਜੀਅ ਤੇ ਨਹੀਂ ਕਰਦਾ ਤੈਨੂੰ ਪੁੱਛਣ ਨੂੰ।
ਕੀ ਦੱਸਾਂ ਮੰਮੀ, ਮੇਰੇ ਕੋਲ ਤੇ ਹੁਣ ਪੈਸੇ ਵੀ ਹੈ ਨਹੀਂ ਸੀ, ਸਿਰਫ ਕਿਰਾਇਆ ਕਰਾਇਆ ਸੀਗਾ। ਡੈਡੀ ਬੱਸ ਅੱਡੇ ਛੱਡ ਗਏ ਸੀਗੇ ਤੇ ਉੱਥੋਂ ਬਹਿ ਕੇ ਆ ਗਈ ਆਂ। ਮੈਂ ਤੇ ਰੱਖੜੀ ਨਹੀਂ ਲਿਆਂਦੀ ਹੈਗੀ।
ਚੱਲ ਕੋਈ ਨਹੀਂ, ਨਹੀਂ ਵੀ ਲਿਆਂਦੀ ਨਾ, ਕੋਈ ਗੱਲ ਨਹੀਂ, ਸਾਰੇ ਕੰਮ ਹੋ ਜਾਣਗੇ। ਓਦਾਂ ਮੈਨੂੰ ਇਹ ਦੱਸ ਵੀ ਸਨੀ ਤੇ ਠੀਕ ਰਹਿੰਦਾ ਨਾ? ਸੱਸ ਦਾ ਤਾਂ ਪਤਾ ਹੀ ਹੈ ਜਿੱਦਾਂ ਦੀ ਹੈਗੀ।
ਠੀਕ ਹੀ ਆ ਮੰਮੀ।
ਹਾਂ।
ਜਿੱਦਾਂ ਦਾ ਵੀ ਆ।
ਥੋੜਾ ਬਹੁਤਾ ਉਹਨੂੰ ਸਮਝਾਇਆ ਵੀ ਕਰ, ਆਪਣੇ ਟੱਬਰ ਵੱਲ ਵੀ ਵੇਖੀਦਾ ਹੁੰਦਾ ਵਾ।
ਮੰਮੀ, ਉਹਨੇ ਮੇਰੀ ਮੰਨਣੀ ਆ? ਤੁਹਾਨੂੰ ਪਤਾ ਤੇ ਹੈਗਾ ਵਾ ਘਰ ਕਿਹਦੀ ਚੱਲਦੀ ਆ।
ਪਤਾ ਨਹੀਂ ਵੀ ਇਸ ਜਨਾਨੀ ਨੇ ਕੀ ਕੱਢਣਾ ਵਾ। ਤੇ ਜੇ ਮੁੰਡੇ ਵਿਆਹੀਏ ਤਾਂ ਉਹਨਾਂ ਦੀ ਸੁਣਨੀ ਗਿਣਨੀ ਨਹੀਂ, ਤੇ ਫਿਰ ਫਾਇਦਾ ਕੀ ਵਿਆਹੁਣ ਦਾ?
ਮੈਂ ਤੇ
ਸਾਰੀ ਉਮਰ ਨਾ ਇਹ ਆਪਣੀ ਜਿੱਦ 'ਚ ਹੀ ਮਰ ਗਈ ਜਾ ਕੇ।
ਮੈਂ ਤੇ ਮੰਮੀ ਉਹਨੂੰ ਵੀ ਕਿਹਾ ਸੀ ਵੀ ਛੱਡ ਆ ਮੈਨੂੰ, ਤੂੰ ਹੀ ਛੱਡ ਆ।
ਹਾਂ।
ਤੇ ਮੰਮੀ ਨੂੰ ਪੁੱਛਣ ਚੱਲ ਗਿਆ ਸੀ, ਮੰਮੀ ਨੂੰ ਪੁੱਛ ਲੈਣਾ ਮੈਂ। ਪਹਿਲਾਂ ਤੇ ਪਹਿਲਾਂ ਹੀ ਮਨਾ ਕਰੀ ਜਾਂਦਾ ਸੀਗਾ ਕਿ ਮੈਂ ਨੀ ਗਾ ਜਾਣਾ, ਤੂੰ ਚੱਲ ਜਾ।
ਮੈਂ ਫੋਨ ਨਾ ਲਾਵਾਂ ਇਹਨੂੰ ਤੇ ਕੁੜੀ ਦੁਪਹਿਰ ਆਈ ਹੈ, ਕੀ ਗੱਲ ਤੇਰੇ ਕੋਲ ਨੀ ਨਾਲ ਆਇਆ ਗਿਆ?
ਮੁੜ ਕੇ ਮੰਮੀ ਨੇ ਵੀ ਮਨਾ ਕਰਤਾ। ਇਹ ਕਹਿੰਦੀ ਤੂੰ ਨਹੀਂ ਜਾਣਾ, ਉਹਨੂੰ ਛੱਡ ਆ, ਆਪੇ ਇਕੱਲੀ ਚੱਲ ਜਾਂਦੀ।
ਕੰਮ ਤਾਂ ਉਹ ਹੋਣੇ ਜਿਹੜੇ ਮਾਂ ਨੇ ਕਹਿਣੇ ਆ। ਪਤਾ ਨਹੀਂ ਮਾਵਾਂ ਦੀ ਵੀ ਕਿੱਦਾਂ ਦੀ ਸੋਚ ਹੁੰਦੀ।
ਕੀ ਕਰੇ ਬੰਦਾ, ਉੱਥੇ ਤਾਂ ਚੀਜ਼ ਵੀ ਨਾਪ ਤੋਲ ਕੇ ਮਿਲਦੀ ਹੈ, ਕਿਤੇ ਚੱਜ ਨਾਲ ਅਸੀਂ ਖਾ ਪੀ ਵੀ ਨਹੀਂ ਸਕਦੇ।
ਦੱਸ, ਇਹਨੇ ਹਿੱਕ ਤੇ ਧਰ ਕੇ ਲੈ ਜਾਣਾ ਵਾ ਵੀ ਜੇ ਨੂੰਹਾਂ ਪੁੱਤਾਂ ਨੂੰ ਕੁਛ ਲਿਆ ਕੇ ਦਓਗੇ ਤੇ ਨੂੰਹਾਂ ਪੁੱਤ ਕਰਨਗੇ ਕੰਮ ਕਰਨ। ਤੇ ਰਸੋਈ 'ਚ ਜਾ ਕੇ ਤੇਰਾ ਫੇਰ ਲੱਗੀ ਸੀ ਮੇਰੇ ਕੋਲ ਸੁਣਨ। ਇੰਨਾ ਗੁੱਸਾ ਚੜ੍ਹਦਾ ਨਾ ਤੇਰੀ ਸੱਸ ਤੇ, ਇਹਦੀਆਂ ਆਦਤਾਂ ਮਾਸਾ ਨਹੀਂ ਚੰਗੀਆਂ। ਕਈ ਵਾਰੀ ਤੇ ਜੀ ਕਰਦਾ ਜਾ ਕੇ ਕੋਈ ਪੁੱਛਾਂ, ਤੂੰ ਵਿਆਹੁਣੇ ਕਾਹਦੇ ਤੋਂ ਸੀ? ਨਾ ਵਿਆਹੁੰਦੀ ਇਹਦੇ ਨਾਲ ਤੇ ਚੰਗਾ ਸੀ।
ਚੱਲ ਮੰਮੀ ਛੱਡ, ਹੁਣ ਇੱਥੇ ਆਈ ਆ ਤਾਂ ਵੀ ਤੁਸੀਂ ਉਹਨਾਂ ਦੀਆਂ ਗੱਲਾਂ ਲੈ ਕੇ ਬਹਿ ਗਏ ਜੇ, ਨਾਲ ਆਪ ਖਪਣ ਡੇ ਜੇ, ਨਾਲ ਮੈਨੂੰ ਖਪਾਉਣ ਡਏ ਜੇ।
ਮੈਂ ਇਹਦੀ ਵੀ ਤੇ ਧੀ ਹੈਗੀ ਆ, ਜੇ ਇਹਦੀ ਧੀ ਦੇ ਅੱਗੇ ਏਦਾਂ ਆਉਣੀ ਆ, ਪਤਾ ਤੇ ਫੇਰ ਲੱਗਣਾ।
ਇਹਨਾਂ ਵਰਗਿਆਂ ਨੂੰ ਕਾਹਦੀ ਸਮਝ ਲੱਗਦੀ ਹੈ? ਇਹਨਾਂ ਨੂੰ ਨਹੀਂ ਪਤਾ ਲੱਗਣਾ ਕੱਖ ਵੀ। ਆ ਛੱਡੋ ਪਰੇ, ਸ਼ਾਮਾਂ ਨੂੰ ਮੈਂ ਕਿਹਾ ਜਾ ਕੇ ਇੱਥੋਂ ਪਿੰਡੋਂ ਹੀ ਤੇ ਰੱਖੜੀ ਲੈ ਆਵਾਂਗੇ।
ਚੱਲ ਕੋਈ ਨੀ।
ਫੇਰ ਡੈਡੀ ਨੂੰ ਬੰਨੂੰਗੀ।
ਡੈਡੀ ਤੇਰਾ ਆਪੇ ਲਿਆਊਗਾ, ਤੂੰ ਕਿੱਥੇ ਜਾਂਦੀ ਰਹਿੰਦੀ। ਤੂੰ ਬਹਿ, ਮੈਂ ਪਾਣੀ ਲਿਆਵਾਂ ਤੇਰੇ ਵਾਸਤੇ। ਮੇਰੀ ਧੀ ਵਿਚਾਰੀ ਕਿੱਦਾਂ ਬੰਦਲ ਕੇ ਆਈ ਆ। ਇੰਨੇ ਕੰਜੂਸ ਵੀ ਰਿਸ਼ਤੇਦਾਰ ਨਹੀਂ ਚਾਹੀਦੇ, ਜਿਨ੍ਹਾਂ ਨੂੰ ਨੂੰਹਾਂ ਧੀਆਂ ਦਾ ਪਤਾ ਹੀ ਨਹੀਂ। ਨੀ ਭੈਣਾ, ਬੇੜਾ ਬਹਿ ਜੇ ਵਿਚੋਲੀ ਦਾ, ਨਖੱਤੀ ਝੂਠ ਬੋਲਦੀ। ਉਹ ਤਾਂ ਆਂਹਦੀ ਸਾਰਾ ਕੁਛ ਹੀ ਉਹਨਾਂ ਦੇ ਕੋਲ, ਦਿੱਤਾ ਵੀ ਰੱਬ ਨੇ ਸਾਰਾ ਕੁਛ, ਤੇ ਪਰ ਹੁਣ ਜਨਾਨੀ ਦੀ ਨੀਤ ਮਾੜੀ ਤੇ ਇੱਥੇ ਕਰੀਏ ਵੀ ਕੀ?
ਮਰ ਚੱਲੀ ਆ ਇਹ ਕਿਤੇ ਕੰਜੂਸੀਆਂ ਕਰ ਕਰਕੇ, ਪਤਾ ਨਹੀਂ ਇਹਨੇ ਕੰਜੂਸੀਆਂ ਕਿੱਥੇ ਖੜਨੀਆਂ ਇਕੱਠੇ ਕਰਕੇ ਪੈਸੇ।
ਅਜੇ ਤੇ ਮੰਮੀ ਮੈਂ ਤੈਨੂੰ ਕੋਈ ਦੱਸਿਆ ਹੀ ਨਹੀਂਗਾ ਕਿ ਮੈਂ ਆਈ ਕਿੱਦਾਂ ਵਾਂ ਇੱਥੇ। ਮੈਂ ਤੇ ਆਉਣਾ ਹੀ ਨਹੀਂ, ਮੈਨੂੰ ਤਾਂ ਧੱਕੇ ਨਾਲ ਘਲਾਇਆ ਵਾ ਕਿ ਫਰਿੱਜ ਲੈ ਕੇ ਆ। ਹੁਣ ਮੈਂ ਤੈਨੂੰ ਕੀ ਦੱਸਾਂ, ਕਿੱਦਾਂ ਗੱਲ ਕਰਾਂ ਤੇਰੇ ਨਾਲ?
ਕੀ ਕਰਨ ਡਈ ਆ?
ਕਰਨਾ ਕੀ ਆ?
ਹਾਂ।
ਕੁੜੀ ਵੇਖ ਜੇ ਆਈ ਆ ਤੇ ਤੁਸੀਂ ਘੜੀ ਰੁਕ ਜਾਓ। ਉਹਨੂੰ ਮੈਂ ਚਾਹ ਪਾਣੀ ਵੀ ਪਿਆਲਤਾ, ਰੋਟੀ ਪਾਣੀ ਵੀ ਖਵਾਲਤਾ, ਆਪ ਤੁਸੀਂ ਘਰੋਂ ਹੀ ਚਲ ਗਏ।
ਉਹ ਮੇਰੀ ਵੀ ਸੁਣ ਲੈ ਹੁਣ, ਮੈਨੂੰ ਵੀ ਕੋਈ ਜ਼ਰੂਰੀ ਕੰਮ ਸੀ, ਮੈਂ ਤਾਂ ਹੀ ਗਿਆ ਹਾਂ।
ਤੁਹਾਨੂੰ ਕਿਹੜਾ ਜ਼ਰੂਰੀ ਕੰਮ ਪੈ ਗਿਆ?
ਕਈ ਕੰਮ ਹੁੰਦੇ ਆ, ਹੁਣ ਸਾਰੇ ਦੱਸਣ ਵਾਲੇ ਹੁੰਦੇ ਆ?
ਨਹੀਂ, ਕੁੜੀ ਤੋਂ ਵੱਧ ਕੇ ਵੀ ਸਭ ਤੋਂ ਪਹਿਲਾਂ ਤਾਂ ਆਪਣੀ ਧੀ ਹੈ ਨਾ।
ਉਹ ਚੱਲ ਛੱਡ, ਐਵੇਂ ਬਹਿਸਦੀ ਰਹਿਨੀ ਆ। ਹੈ ਕਿੱਥੇ ਸ਼ਰਨ?
ਉਹ ਰੋਟੀ ਪਾਣੀ ਖਾ ਕੇ ਅੰਦਰ ਲੰਮੇ ਪਈ ਹੈ।
ਅੱਛਾ।
ਜਾਓ, ਚੱਲ ਜਾਓ, ਮਿਲ ਲਓ ਘੜੀ।
ਚੱਲ ਮੈਂ ਮਿਲਦਾ ਉਹਨੂੰ ਜਾ ਕੇ।
ਫਿਰ ਸ਼ਾਮਾਂ ਨੂੰ ਪੱਠਿਆਂ ਦਾ ਟਾਈਮ ਹੋ ਜਾਣਾ। ਮੈਂ ਥੋੜੇ ਚੁੱਲ੍ਹੇ ਚਾਲੇ ਸਾਫ਼ ਕਰ ਲਾਂ, ਨਾਲੋਂ ਨਾਲ ਕਰੀ ਜਾਈਏ ਨਾ ਕੰਮ, ਫਿਰ ਖਲਾਰਾ ਨਹੀਂ ਪੈਂਦਾ। ਚੱਲ ਮੈਂ ਵੀ ਜਾਵਾਂ ਘੜੀ।